ਖੋਲ ਲਾ ਯਾਰ, ਬੇਫਿਕਰ ਹੋ।
ਖੋਲ ਕੇ ਕਰ ਲਾ।
ਲਓ ਜੀ ਵੀਰ ਜੀ, ਸਭ ਤੋਂ ਪਹਿਲਾ ਸੌਦਾ ਸੂਰੇ ਵਾਲੇ ਮੰਡੀ ਦਾ ਤੁਹਾਨੂੰ ਦਿਖਾਉਣੇ ਆ।
ਫੋਟੋ ਫਾਟੋ ਲਾਉਣੀ ਆ ਗੱਲ।
ਆਹ ਹੋਇਆ ਬੱਕਰਾ ਬਾਈ ਕੋਲੇ ਸੀਗੇ, ਆਪਣੇ ਬੱਬੂ ਕੋਲੇ। ਤੇ ਕਿੰਨੇ ਦਾ ਵੇਚਤਾ ਬੱਬੂ?
ਯਾਰ ਉਹ ਤਾਂ ਸਾਢੇ ਪੰਜ ਲਾਈ ਜਾਂਦੇ, ਮੈਂ ਤਾਂ ਉਹ ਯਾਰ ਮੈਂ ਤਾਂ ਹੁਣ ਬਾਅਦ ਛੇ ਦਾ ਕਰ ਲਓ ਬਸ, ਮੈਂ ਵੀ ਕਿਹੜੇ ਚਾਚਾ ਨੇੜੇ ਜੇ ਕਰਤੀ ਗੱਲ।
ਸਾਢੇ ਪੰਜ ਦਾ ਹੋਇਆ ਯਾਰ, ਹੁਣ ਸੌਦਾ ਹੋਇਆ ਨਾ ਬਾ ਹੋਇਆ ਸੌਦਾ ਸਾਢੇ ਪੰਜ ਦਾ ਹੋਇਆ। ਨਹੀਂ ਨਹੀਂ, ਸਾਢੇ ਸਾਢੇ ਪੰਜ ਦਾ ਹੋਇਆ ਯਾਰ, ਤੈਨੂੰ ਸਾਢੇ ਪੰਜ ਦਾ ਹੋਇਆ ਯਾਰ, ਗੱਲ ਮੁੱਕ ਹੋ ਗਿਆ, ਹੋ ਗਿਆ ਯਾਰ, ਹੋ ਗਿਆ, ਹੋ ਗਿਆ, ਹੋਇਆ
ਇਹ ਬਾਈ ਸੂਰੇ ਵਾਲੇ ਦੇ ਲੈਂਦੇ ਆ। ਹੋਇਆ ਕਿ ਹਜੇ ਹੋਣਾ? ਹਾਂ ਬਈ ਬੋਲੋ।
ਯਾਰ ਤਰਦਾ ਸਾਢੇ ਪੰਜ ਨੂੰ ਦੇ ਦਿਓ, ਲਿਖਾਈ ਤੁਸੀਂ ਕਰਾ ਲਿਓ, ਠੀਕ ਹੈ?
ਯਾਰ। ਕਿਉਂ ਐਵੇਂ ਬੱਬੂ ਯਾਰ ਜਵਾਕਾਂ ਵਾਲੀ ਗੱਲ ਕਰਦਾ?
ਉਹ ਲਿਖਾਈ ਵਿੱਚ ਕੀ ਹੋ ਚਾਚਾ ਯਾਰ?
ਉਹ ਕੋਈ ਨਹੀਂ, ਬਾ ਹੋਇਆ ਯਾਰ।
ਲਓ ਆ ਬੱਕਰਾ ਸਾਢੇ ਸਾਢੇ ਪੰਜ ਦਾ ਕਰਤਾ।
ਕੀ ਕਰਤਾ?
ਸਾਢੇ ਪੰਜ ਦਾ ਲਿਖਾਈ ਪੂਰਾ ਲੈਣਾ, ਲਿਖਾਈ ਬਾਈ ਨੇ ਕਰਾਉਣੀ ਹੈ।
ਹਾਂ, ਲਿਖਾਈ ਬਾਈ ਲਗਾ।
ਅੱਛਾ, ਜਾਣੀ ਸਤਵੰਜਾ ਸੌ ਦਾ ਹੋ ਗਿਆ।
ਤੈਨੂੰ ਤੈਨੂੰ ਘੱਟ ਹੋ ਗਿਆ, ਠੀਕ ਹੈ।
ਲੈ ਵੀ ਠੀਕ ਆ, ਸਤਵੰਜਾ ਸੌ ਦਾ ਬੱਚਾ ਹੋ ਗਿਆ। ਆਹ ਚੰਗਾ ਸੋਹਣਾ, ਕੰਨ ਕੁੰਨ ਬਹੁਤ ਚੰਗਾ, ਨੱਕ ਤੇ ਬਾਕੀ ਗੋਲ ਆ, ਚਿੱਟੀ ਅੱਖ ਆ ਤੇ ਸ਼ੇਰਾ ਰੰਗ ਆ।
ਚੱਲ ਕੋਈ ਨਹੀਂ, ਫਿਰ ਕੀ ਹੈ।
ਪਹਿਲਾ ਸੌਦਾ ਸੂਰੇ ਵਾਲੇ
ਸੌ ਹੀ ਹੋਰ ਪਾਇਆ, ਵੱਧ ਨਹੀਂ ਪਾਏ।
ਨਹੀਂ ਨਹੀਂ, ਕੋਈ ਨਹੀਂ ਕਰਦਾ ਫਿਰ ਪਾਤਾ ਸੌ ਯਾਰ।
ਬੱਕਰਾ ਮੰਡੀ ਦਾ। ਹਜੇ ਜਾਨਵਰ ਆਉਣੇ ਬਾਕੀ ਆ।
ਉਹ ਵੀ ਪਹਿਲਾ ਸੌਦਾ ਕਾਹਲੇ ਪਿੱਛੇ
ਤੇ ਸੁਬਾ ਸੁਬਾ ਬੋਹਣੀ ਬਾਈ ਨੇ ਕਰਾਤੀ ਤੇ ਪੈਸੇ ਬਾਈ ਘਰੋਂ ਲਿਆ ਕੇ ਦੇਣਗੇ।
ਦੇ ਦੇਣਾ ਪੈਸੇ ਤਾਂ ਕੋਈ ਗੱਲ ਨਹੀਂ।
ਲੈ ਜਾ, ਲੈ ਜਾ ਬੱਕਰਾ, ਲੈ ਜਾ।
ਠੀਕ ਆ ਜੀ, ਠੀਕ ਆ, ਬਹੁਤ ਬਹੁਤ ਧੰਨਵਾਦ ਜੀ।
ਕਰਦੇ ਆਂ ਬਾਈ ਕੋਮੇ।
ਜਾਇਜ਼ ਢੰਗ ਨਾਲ ਕਰਦੇ।
ਜਾਇਜ਼ ਕਰੂੰ ਬਾਈ ਜਮਾ।
ਕਿੰਨੇ ਪੈਸੇ ਮੰਗੇ ਬਾਈ ਸੇਵਕ?
ਮੈਂ ਤਾਂ ਸਿਰਫ ਲੈਣ ਦੇਣ ਜਾਏ ਪੰਤਾਲੀ ਸੌ ਰੁਪਏ ਮੰਗੇ।
ਲਓ ਵੀ ਆਹ ਬੱਕਰਾ ਤੇ ਪੰਤਾਲੀ ਸੌ ਰੁਪਿਆ ਬਾਈ ਨੇ ਮੰਗਿਆ ਤੇ ਬਾਈ ਹਰੀ ਲੈਂਦੇ ਆ।
ਕੋਮੇ ਕਰਦੇ ਆਂ।
ਕਿਹੜਾ ਪਿੰਡ ਆਪਣਾ ਜੀ?
ਇਹੀ ਆ ਪਿੰਡ ਤਾਂ।
ਸੂਰੇ ਵਾਲਾ ਪਿੰਡ ਆ ਬਾਈਆਂ ਦਾ। ਤੇ ਗਿਆਨੀ ਕਰਾਉਂਦਾ ਸੌਦਾ, ਹਰੀ ਵਾਲਾ ਗੱਡੀਆਂ ਵਾਲਾ ਮੁੰਡਾ। ਲੈ ਵੀ ਜਾਇਜ਼ ਤੱਕ ਦੀ ਕਿੰਨੇ ਦਾ?
ਤੈਨੂੰ ਪਤਾ ਕਿੰਨੇ
ਜਾਇਜ਼ ਲੈ
ਹਾਂ, ਜਮਾਂ ਜਾਇਜ਼।
ਜਮਾਂ ਜੇ ਜੋ
ਕਰਦੇ ਆਂ।
ਕਰਦੇ ਆ।
ਲੈ ਬਾਈ ਹੁਣ ਨਾ ਬੋਲੀ ਓਏ।
ਕਿਵੇਂ ਕਰਦੇ ਗਾ? ਕਾਰਡ ਮੇਰਾ ਬਣਿਆ।
ਪੈਂਤੀ ਸੌ ਦਾ ਹੋ ਗਿਆ।
ਠੀਕ ਆ ਫਿਰ,
ਇਹ ਇਹਦੇ ਇਹਦੇ
ਠੀਕ ਆ ਬਾਈ।
ਸਹੀ ਆ।
ਸਾਹਮਣੇ ਬੱਚਾ ਆਇਆ ਯਾਰ, ਇਹਨੂੰ ਪਤਾ ਕਿੰਨੇ ਦਾ, ਕਿਹੜਾ ਕੋਈ ਆਇਆ ਵੀ ਨਾ, ਫਾਇਦਾ ਕੀ ਹੈ ਜੇ ਲੈ ਕੇ ਜਾਣਾ ਨਾ ਬਾਈ।
ਬਾਕੀ ਆ ਖੜਾ ਬਾਈ ਨੌਲ ਜੀ।
ਆ ਲੈ, ਇੱਕ ਹੀ ਗੱਲ ਨਾ ਕੱਚੀ ਬਿੱਲੀ ਕਰਾਂ ਨਾ ਸੌ ਘੱਟ ਕਰਾਂ, ਪੂਰੇ ਚਾਰ ਹਜ਼ਾਰ ਦਾ ਤੁਹਾਡਾ ਚੌਕਾ ਤੈਨੂੰ ਪਤਾ ਨਹੀਂ, ਜਦੋਂ
ਚੱਲ ਪਰੇ, ਚਾਰ ਹਜ਼ਾਰ
ਚੱਲ ਪਰੇ।
ਮਰਜ਼ੀ ਲੈ ਜਾਓ।
ਦਾ ਡੀਸੀ ਬਣ ਗਿਆ।
ਨਹੀਂ ਕੋਈ ਨਹੀਂ ਯਾਰ,
ਕਿਆ ਬਈ,
ਖਰਚਾ
ਮੈਂ ਕਹਿਤਾ, ਮੈਂ ਕਹਤਾ ਆਪਾਂ
ਝਾਕ ਲਾ ਹੁਣ ਸਿੱਧਾ।
ਕਿੰਨੇ ਦਾ? ਤੂੰ ਕਿੰਨੇ ਕਿੰਨੇ
ਮੈਂ ਤਾਂ ਮੰਗਿਆ
ਤਿੰਨ ਹਜ਼ਾਰ ਦਾ ਮੰਗਦੇ ਸੀ ਉਹਨੇ, ਮੈਂ ਇਹਦੇ ਤੇ ਰੱਖਤੀ, ਮੈਂ ਕਿਹਾ ਇੱਕੋ ਹੀ ਕਰ ਦੇ
ਉਹਨਾਂ ਨੇ ਤਿੰਨ ਦਾ ਮੰਗਿਆ, ਮੈਂ ਪੈਂਤੀ ਕਹਿ ਤਾ।
ਚਾਰ ਦੇ ਤੈਨੂੰ
ਉਹ ਛੱਡ ਦੇ ਰਸਾ ਤੂੰ ਐਵੇਂ ਕਦੋਂ ਉਹਦੀ ਐ ਸਾਈ।
ਕੁਲਚੇ।
ਆ ਫੜ। ਗੱਲ ਸੁਣ ਲੈ ਮੇਰੀ, ਖੁਸ਼ ਹੋ ਕੇ ਬਾਈਆਂ ਨੂੰ ਬੱਕਰਾ ਦੇ ਸੁੱਖ ਲਾਉਣੀ ਆ ਕਿ ਨਹੀਂ ਬਾਈ? ਐਵੇਂ ਗੁਰੂ ਪੀਰ ਦਾ ਕੰਮ ਹੈਗਾ।
ਹਾਂ
ਤੂੰ ਚਾਰ ਦਾ ਕਿਹਾ ਤੇ ਬਾਈਆਂ ਲੈ ਪੈਂਤੀ ਸੌ ਬਾਈ।
ਪੈਂਤੀ ਪੈਂਤੀ।
ਕੋਈ ਗੱਲ ਸੁਣ ਮੇਰੀ, ਸੁਣ ਲਓ, ਕੱਚੇ ਪੱਲੇ ਐਵੇਂ ਵੜ ਕੇ ਜਾਂ ਸੈਂਤੀ ਸੌ ਦਾ ਮਕਾਤਾ ਅੱਠ ਜਾ ਲੈ
ਚਲੋ ਬਈ, ਲਿਖਾਈ ਆਪੋ ਆਪਣੀ। ਸੈਂਤੀ ਸੌ ਦਾ ਮੁਕਾਤਾ ਬਾਈ।
ਜਾ ਹੋ ਗਈ। ਹਾਂ ਬਾਈ,
ਕੋਈ ਨਹੀਂ ਬਾਈ, ਲੈ ਜਾਓ ਬਾਈ, ਕੋਈ ਨਹੀਂ, ਪੈਸੇ ਦੇ ਜਾਓ, ਪਾਉਣ ਦੇ ਹੈਗਾ ਕੋਈ ਗੱਲ
ਚਲੋ ਠੀਕ ਆ।
ਹੋਰ
ਠੀਕ ਹੈ ਬਾਈ।
ਲਓ ਵੀ ਖੁਸ਼ ਆ ਬਾਈ?
ਗੁਰੂ ਪੀਰ ਦਾ, ਉਹ ਜਦੋਂ ਗੁਰੂ ਪੀਰ ਦਾ ਹੀ
ਓ
ਉਹ ਗੱਲ ਹੀ ਕੋਈ ਨਹੀਂ ਬਾਈ
ਛੱਡਣਾ।
ਬਾਈ ਖੁਸ਼ ਆ?
ਯਾਰ, ਲੈ ਜਾਓ ਤੁਸੀਂ।
ਠੀਕ ਆ, ਮੈਂ ਖਾਊ
ਹਾਂ,
ਬਸ ਠੀਕ, ਕੁਛ ਵੀ ਨਹੀਂ ਯਾਰ, ਭੋ ਦੇ ਪਾਸ ਸੌਦਾ ਕੀਤਾ
ਖੁਸ਼ ਆ।
ਉਹ ਪੀਰ ਦਾ ਦੇਣਾ ਆਪੇ ਰੰਗ ਲਾ
ਇਹ ਬਾਈ। ਚੱਲ ਆਪਾਂ ਨੂੰ ਜਾਣਦਾ
ਓਏ ਬਾਈ ਆਪਣੇ
ਦੂਗਾ।
ਮੂੰਹ ਮੱਥਾ,
ਹੱਥ ਦੇ ਬੰਦੇ ਆ ਯਾਰ, ਉਧਰ ਉਧਰ ਹੀ ਦੋਵੇਂ
ਐਡੇ ਬੱਚੇ ਸੀ ਪੰਜ ਪੰਜ ਹਜ਼ਾਰ ਦੇ ਵੇਚਦੇ ਨੇ।
ਵੇਖਦੇ ਆ ਬਾਈ, ਵੇਖਦੇ ਵੇਖਦੇ ਆ।
ਇਹ ਨਹੀਂ ਕੋਈ ਗੱਲ, ਇਹ ਤਾਂ ਬਾਈ ਨਾ ਚਲਾ ਮੁੰਡਾ ਹੀ ਚਲਾ ਮੇਰਾ।
ਚਲੋ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ, ਸੌਦਾ ਕਰ ਲੈ, ਸਹੀ ਆ, ਓਕੇ ਆ।
ਠੀਕ ਆ ਬਾਈ। ਹੋਰ ਕੀ।
ਲਓ ਵੀ ਸੌਦਾ ਬਾਈ ਕਹਿੰਦੇ ਵੀ ਹੋ ਗਿਆ, ਨਿਬੜ ਗਿਆ ਕਿ ਨਿਬੇੜਨ ਵਾਲਾ?
ਨਿਬੜ ਗਿਆ, ਨਿਬੜ ਗਿਆ।
ਚੱਕ ਤੇ ਫੱਟੇ। ਕਿਹਨੇ ਵੇਚੀ ਹੈ ਤੇ ਕਿਹਨੇ ਖਰੀਦੀ ਹੈ?
ਮਨਦੀਪ ਨੇ ਵੇਚੀ ਹੈ ਤੇ ਲੱਖੇ ਨੇ ਲਈ ਹੈ ਤੇ ਮੈਂ ਦਵਾਈ ਹੈ।
ਵਾਹ ਬਾਈ ਵਾਹ ਬਾਈ, ਨਹਿਰੂ ਨੇ ਵੀ ਪਾਉਂਦੇ ਪਟਾਕੇ, ਨਹਿਰੂ ਹਰੀ ਵੀ ਸੌਦੇ ਬਹੁਤ ਵਧੀਆ ਕਰਾਉਂਦੇ ਆ ਬਾਈ ਹਰੀ। ਆ ਬੱਕਰੀ ਆ, ਲੱਖੇ ਨੇ ਲਈ ਆ ਇਹ, ਮਨਦੀਪ ਕੋਲੇ ਸੀਗੀ।
ਦੋ ਬੱਚੇ, ਹਾਂ, ਦੋ ਬੱਚੇ।
ਛੱਡੀ ਮਾੜਾ ਪਰੇ ਨੂੰ ਬੱਕਰੀ। ਲਓ ਵੀ ਆ ਬੱਕਰੀ ਦੇ ਮਗਰ ਦੋ ਬੱਚੇ ਆ। ਪੱਠ ਬੱਕਰਾ ਬਾਈ ਮਨਦੀਪ ਆ।
ਪੱਠ ਬੱਕਰਾ।
ਹੋਰ ਬਾਈ ਬਹੁਤ ਚੰਗੇ ਬੱਚੇ ਆ ਬਾਈ।
ਬੱਚੇ ਬੜੇ ਚੰਗੇ ਆ ਬਾਈ, ਵੇਖ ਅੱਠ ਵੇਖ ਕਿੱਡੀ ਚੰਗੀ
ਸਹੀ ਸਹੀ ਆ, ਸਹੀ। ਕਿੰਨੇ ਦਾ ਹੋ ਗਿਆ ਸੌਦਾ ਬਾਈ?
ਬਾਈ ਹਜ਼ਾਰ ਦਾ ਵੀਰੇ।
ਬਹੁਤ ਵਧੀਆ ਬਾਈ, ਨਵੇਂ ਦੰਦੀ ਆ।
ਮੈਂ ਕਿਹਾ ਜੱਗੀ ਵੀ ਆਂਦਾ, ਮੈਂ ਦਲਾਲ ਹੈ।
ਹਾਂ ਨਹੀਂ ਨਹੀਂ ਸਹੀ ਆ, ਸਹੀ ਆ ਯਾਰ।
ਜੱਗੀ ਨੂੰ
ਹੱਥ 'ਚ ਆਏ ਲੈਣ ਵਾਲੇ ਦਾ ਵੀ ਇਰਾਦਾ ਹੋਵੇ ਤੇ ਵੇਚਣ ਵਾਲੇ ਦਾ ਵੀ ਇਰਾਦਾ ਹੋਵੇ, ਫੇਰ ਸੌਦਾ ਹੁੰਦਾ।
ਪੈਂਤੀ ਹਜ਼ਾਰ
ਹੋਰ ਕੋਈ ਬੰਦਾ ਜ਼ੋਰ ਲਾ ਲੇ ਨਹੀਂ ਹੁੰਦਾ।
ਚਾਹ ਪੀ ਕੇ ਆਏ, ਚਾਹ ਪੀ ਕੇ ਆਏ ਸੀ ਮੈਂ ਤੇ ਲੱਖਾ, ਮੈਂ ਤੈਨੂੰ ਬੱਕਰੀ ਲੈਤੀ ਆ ਜਾ।
ਲੈ ਤੀ ਸਹੀ, ਕੋਈ ਸੁੰਦਕ ਹੁੰਦੀ ਆ ਮਾੜੀ ਮੋਟੀ।
ਪਰ ਗਰਮੈਸ਼ ਹੋ ਗਈ ਨਾ ਚਾਹ ਦੀ।
ਹਾਂ ਚਾਹ ਦੀ ਗਰਮੈਸ਼ ਵੀ ਹੋ ਗਈ ਬਾਈ। ਪੈਸੇ ਦੇ ਤੇ ਕਿ ਦੇਣੇ ਆ?
ਦੇਣੇ ਆ।
ਗੂਗਲ ਪੇ ਕਰ ਦਿੰਦੇ ਆ ਬਾਈ ਇਹਨੂੰ ਪੈਸਿਆਂ ਨੂੰ ਕੀ ਆ।
ਠੀਕ ਆ ਠੀਕ ਆ ਬਾਈ, ਗੂਗਲ ਪੇ ਕਰਨੇ ਆ ਤੇ ਸੌਦਾ। ਹਾਂਜੀ YouTube ਤੇ ਵੀ।
ਕੀ ਚਾਹੇ
ਸੌਦਾ ਹੋ ਗਿਆ ਤੇ ਬਾਈ ਨੇ ਬਾਈ ਹਜ਼ਾਰ ਰੁਪਇਆ ਮੰਗਿਆ ਸੀਗਾ
ਜੱਗੀ
ਨਹੀਂ, ਇਹ ਬੰਦਾ ਡਰਮ ਆ ਯਾਰ,
ਤੇ ਵਧੀਆ ਸੌਦਾ ਹੋ ਗਿਆ।
ਨਰਮ ਆ ਯਾਰ ਮਾਲ,
ਨਾ ਲੱਗਣ ਤੇ ਵੀ ਨਹੀਂ ਲੱਗਣ ਕੌਣ ਦਿੰਦੇ ਨੇ? ਪਿੱਛੋਂ ਵੇਖ ਲੈ ਤੂੰ, ਮੇਰੀ ਗੱਲ ਸੁਣ, ਕੈਮਰਾ ਤਸੱਲੀ ਕਰਾ ਦੇ, ਅੱਗੋਂ ਦੇਖ ਲੈ, ਪਿੱਛੋਂ ਦੇਖ ਲੈ।
ਤਸੱਲੀਆਂ ਕਰਾ ਦੀ ਕੈਮਰੇ ਵਾਲਿਆ। ਨਹੀਂ, ਸੱਚ ਦਾ ਸੌਦਾ ਯਾਰ, ਇੱਥੇ ਕੋਈ ਠੱਗੀ ਚੋਰੀ ਵਾਲਾ ਕੰਮ ਨਹੀਂ।
ਸੱਚ ਦਾ ਸੱਚ ਦਾ
ਐਸ ਰੇਟ 'ਚ ਬੱਕਰੀ ਕੋਈ ਦੇ ਜਾਵੇ, ਆਪਾਂ ਇੰਨੀ ਵੀਡੀਓ ਸਵਾ ਖੜੀ ਆ,
ਜਿੱਤੇ ਠੱਗਾ ਠੋਰੀ ਕਰਤੀ ਕਾ ਸੌਦੇ ਕਰਾਉਣੇ ਛੱਡ ਦੂ ਜੱਗੀ।
ਛੱਡ ਦੂਗਾ।
ਇੱਥੇ ਮੇਰਾ ਅੰਦਾਜ਼ਾ ਸਹੀ ਲੱਗਿਆ, ਗਲਤ ਲੱਗਿਆ?
ਠੀਕ ਆ ਯਾਰ,
ਇਹ ਤਾਂ ਗਰੀਬ ਆ ਬੰਦਾ ਯਾਰ ਭੋਮੇ।
ਸਹੀ ਆ ਸਹੀ ਆ।
ਮੈਂ ਕਿਹਾ ਬਹੁਤ ਵੱਟੀਆਂ ਬਹੁਤ ਵੇਚੀਆਂ ਸੱਜਣ।
ਕਿੰਨੇ ਦਾ ਕਰਤਾ?
ਪੰਦਰਾਂ ਹਜ਼ਾਰ ਦੇ ਦੇ,
ਫੇਰ ਝਗਾਈ ਵਾਲਾ ਧਾਰਾਂ ਨਹੀਂ
ਠੀਕ ਆ ਜੀ,
ਸਾਢੇ ਸਤਾਰਾਂ ਹਜ਼ਾਰ ਦੀ ਆਪਦੀ ਖਰੀਦ ਆ।
ਬਾਈ ਹਜ਼ਾਰ ਰੁਪਇਆ ਮੰਗਿਆ ਜੀ।
ਆ ਵੀਡੀਓ ਕੱਢ ਲਾ, ਰਖਾਲੇ ਮੰਡੀ ਤੋਂ ਲਈ ਆਪਾਂ।
ਸਤਾਰਾਂ ਦੀ।
ਹਾਂ, ਸਾਢੇ ਸਤਾਰਾਂ ਦੀ।
ਠੀਕ ਹੈ ਠੀਕ ਆ, ਬਹੁਤ ਵਧੀਆ ਘਾਟਾ ਪਿਆ ਫਿਰ ਤਾਂ।
ਗਰਮੀ ਬੜੀ ਹੋਈ।
ਹੂੰ
ਥੋੜਾ ਜਿਹਾ ਬਈ ਫੋਨਾਂ ਦੇ ਵਾਸਤੇ ਗੱਲ ਨਹੀਂ, ਕਿਉਂਕਿ ਹੁਣ ਗਰਮੀ ਪੈਣ ਲੱਗ ਗਈ।
ਬਾਈ ਜੀ, ਜਿਹੜੇ ਨਾਲ ਨਗਾਂ ਦੀ ਕਿਸੇ ਦੀ ਐਂਟਰੀ ਨਹੀਂ ਹੋਈ, ਐਂਟਰੀ ਕਰਾ ਲਓ ਜਾਨਵਰਾਂ ਦੀ। ਬਿਨਾਂ ਐਂਟਰੀ ਤੋਂ ਨਗ ਨਾ ਹੋਵੇ ਕਿਸੇ ਦਾ ਵੀ। ਗੇਟ ਦੇ ਵਿੱਚ ਸ਼ਾਮ ਨੂੰ ਕੱਲੀ ਕੱਲੀ ਪਰਚੀ ਚੈੱਕ ਹੋਊਗੀ, ਜਿਹਦੇ ਕੋਲ ਐਂਟਰੀ ਦੀ ਪਰਚੀ ਹੈ ਨਹੀਂ ਬਾਈ, ਉਹਦਾ ਨਗ ਨਹੀਂ ਕੱਢਣ ਦਿੱਤਾ ਜਾਊਗਾ ਮੰਡੀ ਚੋਂ।
ਆ ਤੇਰਾ ਸੌ ਰੁਪਇਆ ਸਾਈ ਵਾਲਾ।
ਚੱਕ
ਬਾਈ ਅਸੀਂ ਪੰਜ ਮਿੰਟ ਵੇਖਣਾ, ਨੜਿਨਵੇਂ ਜ਼ੀਰੋ ਸੱਤ ਜੇ ਤਾਂ ਗੱਡੀ ਦੀ ਇੱਥੇ ਡਰਾਈਵਰ ਆਉਂਦਾ ਸਾਈਡ ਤੇ ਕਰਦਾ ਠੀਕ ਹੈ, ਨਹੀਂ ਬਾਈ ਬਾਹਰ ਕੱਢ ਦਿਆਂਗੇ ਚਾਰੇ ਟਾਇਰਾਂ ਦੀ, ਫਿਰ ਨਾ ਇਤਰਾਜ਼ ਕਰੇ ਭਰਾ ਮੇਰਾ। ਨੜਿਨਵੇਂ ਜ਼ੀਰੋ ਸੱਤ।
ਪੁਲਿਸ ਵਾਲਿਆਂ ਦਾ ਦਬਕਾ।
ਹਾਂ ਬੇਟਾ, ਬੱਲਾ ਬਣਾ ਠਹਿਰ ਕੇ
ਚੱਕ ਬਈ। ਲਓ ਬਈ, ਆਹ ਬੱਕਰੀ ਦਾ ਵੀ ਸੌਦਾ ਚੱਲ ਪਿਆ ਬੱਬੂ ਕੋਲ ਹੀ। ਇਹ ਆ ਬੱਕਰੀ ਦਾ ਥਣ ਥੁਣ ਬਹੁਤ ਚੰਗਾ ਲੱਗਿਆ ਇਹਨੂੰ ਵੀ।
ਆ ਵੀ ਕਰ ਲੈ ਜਾ ਤੂੰ ਆ ਵੀ
ਓਏ ਕਰਾਉਂਦੇ ਆ ਯਾਰ, ਅੱਜ ਲਿਖਾ ਲਓ।
ਚੱਲ ਚੱਲ ਖਾ ਜਾ।
ਉਹ ਗਾਲ ਨਾ ਕੱਢ ਬਾਈ। ਲਓ ਵੀ ਬਾਈ, ਆ ਅੱਜ ਅੰਕਲ ਕਈ ਸੌਦੇ ਕੀਤੇ ਅੰਕਲ ਨੇ।
ਓ ਯਾਰ ਰੌਲਾ ਕੀ ਯਾਰ, ਤੂੰ ਵੇਚਦੇ ਯਾਰ।
ਪਿਆਰ ਨਾਲ ਹੁੰਦਾ ਹੁੰਦਾ ਸੌਦਾ ਨਾਲੇ। ਉਹ ਤੂੰ ਗਰਮੀ ਵਿਖਾਉਣਾ ਆ ਕੇ ਰੱਤੇ ਡੱਬਿਆਂ ਦਾ ਸਰਦਾਰਾ।
ਹਾਂ ਗਿਆਨੀ, ਹਾਂ ਗੋਰ ਬਦਲ ਦੇ।
ਓ ਯਾਰ ਮੈਂ ਤਾਂ ਵੇਚਦਾ ਨਹੀਂ, ਮੁੰਡਾ ਖੜਾ ਇਹਨੂੰ ਵੇਚਦੀ
ਇਹ ਮੈਂ ਤਿੰਨ ਬੰਦੇ ਗਿਣੇ ਆ ਵੀ ਜਦੋਂ ਜਿਵੇਂ ਜਿਵੇਂ ਸੌਦਾ ਨੇੜ ਨੂੰ ਜਾਂਦਾ ਨਾ, ਉਵੇਂ ਉਵੇਂ ਗਰਮ ਹੁੰਦੇ ਜਾਂਦੇ ਆ, ਗਾਹਕ ਨੂੰ ਭਜਾ ਦਿੰਦੇ ਆ ਤੁਸੀਂ।
ਨਹੀਂ, ਉਹ ਰੱਤੇ ਡੱਬੇ ਦਾ ਸਰਦਾਰ ਇਹ ਕਿਹੜਾ ਮੰਨਦਾ ਕਿ
ਹੂੰ
ਬੱਚੇ ਬੱਚੇ ਕੱਢੀ ਬੱਚੇ ਗੁਰੂ।
ਬੱਚੇ ਕੱਢ ਦੋਨੇ ਦੋਨੇ ਬੱਚੇ ਕੱਢ।
ਬੱਚੇ ਉਹਦੇ
ਰੱਤੇ ਟਿੱਬੇ ਦਾ ਸਰਦਾਰ ਨਹੀਂ ਇਹ, ਸਰਦਾਰ ਤਾਂ ਹੋਰ ਕਿਤੋਂ ਦਾ, ਰੱਤੇ ਟਿੱਬੇ ਦਾ ਤਾਂ ਜੰਮ ਪਾਲਾ ਏ, ਪਿੰਡ ਆ।
ਉਹ ਕਿਆ ਹੈ? ਟੋਹ ਕੇ ਦੇਖ ਲਈ ਥੱਲੇ ਕਿਤੇ ਕੁਛ ਹੈਗਾ
ਨਹੀਂ ਪਾਸ ਬਈ ਓਏ।
ਕੀ ਆ ਥੱਲੇ?
ਹਾਂ
ਨਹੀਂ ਪਾਸ ਦਾ
ਕੀ ਆ? ਵੇਖੀ ਜੱਗੀ, ਵੇਖੀ ਕੀ ਆ ਓਏ?
ਥਾਣਾ
ਆਹੋ
ਹਾਂ
ਉਹਨੂੰ ਕੁਛ ਲੱਗਿਆ ਹੋਣਾ ਥਾਣਾ ਚ ਚਿੱਚੜ ਚੁੱਚੜ।
ਉਹ ਨਹੀਂ ਲੱਗਿਆ ਨਹੀਂ ਲਾਉਣਾ, ਚਿੱਚੜ ਨਹੀਂ ਯਾਰ, ਕੁਛ ਮੰਗੀ ਜਾਵੇ।
ਕਿਵੇਂ ਫਰਕ ਨਹੀਂ ਫੜ ਇਹਨੂੰ ਕਰਾ ਦਿੰਦੇ ਇੱਕ ਵਾਰ ਤੂੰ ਨਾਲ ਸਾਈ ਕੱਢ, ਸਾਈ
ਥਾਣਾ ਨਹੀਂ
ਜੱਗੀ ਨੇ ਕਰਾਉਣਾ ਵੱਢ ਫੱਟ ਤਾਂ।
ਉਹਰੇ ਕਰ ਆ ਫੜ ਬਾਬਾ ਸਾਈ ਤੂੰ ਤੇਰੀ। ਇੱਕ ਮਿੰਟ ਇੱਥੇ ਹੀ ਖੜ ਜਾ, ਜਾ ਸਾਈ
ਉਹ ਸਾਈ ਕੱਢ ਭਰਾਵਾ, ਦੋ ਬੱਚੇ ਜਮਾਂ ਤੈਨੂੰ ਜਾ ਯਾਰ।
ਆਇਆ ਉਰੇ ਓਏ।
ਬਾਈ ਇਧਰ ਵੀ ਮਾੜਾ ਜਿਹਾ ਲੰਘਣ ਦੀ।
ਆਓ ਜੀ।
ਬੱਲੇ ਬੱਲੇ ਬੱਲੇ,
ਇੱਧਰ ਆਣਾ ਖੁੱਲੇ ਥਾਂ 'ਚ, ਮੈਂ ਤਾਂ ਤੇਰੇ ਥਾਂ ਖੁੱਲਾ
ਉਰੇ ਆ, ਸਾਰੇ ਆਉਗੇ। ਖੜ ਜਾ ਖੜ ਜਾ ਖੜ ਜਾ, ਇੱਕ ਮਿੰਟ ਹੀ ਆ ਕੇ।
ਲਓ ਜੀ ਲਓ, ਇਧਰ ਨੂੰ ਹੋ ਜਾ, ਸਾਈਡ ਤੇ ਹੋ ਜਾ।
ਬਾਬਾ ਜੀ ਹੈਲੋ, ਇੰਨਾ ਸੌਦਾ ਕਰਾ ਦੇ, ਇੱਕ ਮਿੰਟ ਖੜ ਜਾ।
ਇੱਥੇ ਉਹ ਪਰੇ ਲੈ ਗਿਆ ਕੱਢ ਕੇ ਉਹਨੂੰ।
ਭਰਾ ਆਪਣਾ ਠੀਕ ਆ।
ਹੂੰ
ਕਿੰਨੇ ਮੰਗਦਾ?
ਉਹ ਵੇਖਿਓ ਭਰਾਵਾ,
ਉਹ ਤਾਂ ਵੇਖੀ ਦੀ ਮਾੜੀ ਜਿਹੀ। ਵੀਹ ਵੀਹ ਕਿੰਨੇ ਮੰਗੇ?
ਕਿੰਨੇ ਸਾਲਿਆ ਦਲਾਲ ਤੂੰ ਹੁਣ ਮੈਨੂੰ ਵੇਖ।
ਨਹੀਂ ਬਾਬਾ, ਉਹ ਕੀ ਮੁੱਲ ਸੀਗਾ?
ਪੱਚੀ ਹਜ਼ਾਰ ਦਾ।
ਪੱਚੀ ਮੰਗੀ ਜਾਂਦੇ।
ਓਏ ਇੱਧਰ ਲਿਆ ਕੇ ਕਰ ਸਕਦਾ।
ਉਹ ਲਾਉਣਾ ਹਜੇ।
ਆ ਗਿਆ ਵੀ ਜੱਗੀ,
ਆ ਲਓ ਜੀ ਗਿਆਨੀ ਜੀ, ਆ ਜਾਓ ਉਰੇ।
ਹੈਪੀ ਟੱਪਿਆ, ਤੂੰ ਵੀ ਇੱਧਰ ਆ ਜਾ। ਉਰੇ ਆ ਇੱਧਰ ਯਾਰ,
ਇੱਕ ਮਿੰਟ
ਉਧਰੋਂ ਤੋਂ
ਤੂੰ ਮੈਨੂੰ ਬਣਾਈ ਜਾਂਦੀ ਇੱਧਰ ਹੀ ਆ।
ਇੱਧਰ ਹੋ ਜਾਂਦੇ ਆ। ਚੱਲ ਕੋਈ ਨਹੀਂ, ਹੌਲੀ ਹੌਲੀ ਆਈ ਟਾਈਮ ਪਾਸ ਕਰ ਲਾਂਗੇ।
ਦੱਸ।
ਗਲਤ ਨਹੀਂ ਤੈਨੂੰ ਪੈਸੇ ਲਾਉਂਦੇ ਹਾਂ।
ਗਲਤ ਕੱਚੇ ਨਾ ਲਾਈ, ਕੱਚੇ ਨਾ ਲਾਈ।
ਲੈ ਪੱਕੇ ਪਤਾ ਨਹੀਂ ਕਿਹੋ ਜਿਹੇ ਨੇ।
ਗਿਆਰਾਂ ਹਜ਼ਾਰ ਲਾਤਾ ਫਿਰ, ਪੱਕਾ ਲਾਤਾ ਗਿਆਰਾਂ ਹਜ਼ਾਰ। ਜਾ ਦੇ ਬੱਕਰੀ, ਹੋਰ ਕੀ ਆ?
ਠੀਕ ਆ, ਅੱਜ ਪਹਿਲੇ ਦਿਨ ਹੱਸਿਆ ਗਿਆ
ਆਈ ਆ ਭਰਾਵਾ
ਜਾ ਪਾ ਖੁਸ਼ ਹੋ ਗਿਆ ਨਾ ਵੀ।
ਨਹੀਂ, ਨਹੀਂ ਤਾਂ ਗਰਮ ਹੁੰਦਾ ਹੁੰਦਾ।
ਹਾਂ
ਓਏ ਹੋ ਹੁਣ ਜਮਾਂ
ਜਾ ਯਾਰ, ਬੱਬੂ ਦੱਸ ਦੂਗਾ ਜਿੰਨੇ ਦੀ ਆਪੇ ਕਰਨਾ ਤਾਂ ਬੋਲਦਾ ਹੀ ਨਹੀਂ।
ਸੌਦਾ ਨਹੀਂ। ਬੋਲ ਬੱਬੂ ਜੀ।
ਯਾਰ, ਮੈਂ ਤਾਂ ਕੋਈ ਬਾਰਾਂ ਦੀ ਦੇ ਦੇ।
ਬੱਬੂ ਨੂੰ ਪਤਾ ਹੀ ਆ, ਤੇਰੇ ਸਾਹਮਣੇ ਬੱਕਰੀ ਖਰੀਦ ਆ, ਸਾਰਾ ਕੁਝ ਤੇਰੇ ਸਾਹਮਣੇ ਯਾਰ।
ਆ ਜਾ ਆ ਜਾ, ਫਸ ਗਿਆ ਹੁਣ ਮੇਰੇ ਵਾਂਗੂ ਫਸਾ ਲਿਆ ਤੈਨੂੰ ਵੀ।
ਓਏ ਭਰਾਵਾ ਅਸੀਂ ਖਰੀਦਾ ਮਗਰ ਨਹੀਂ ਜਾਂਦੇ, ਖਰੀਦਾ ਇਹਨੇ ਘਰ ਕਰਨੀ ਹਾਂ ਜਾਜ ਕਾ ਹਾਨਾ
ਯਾਰ ਇੰਨਾ ਧੱਕਾ ਥੋੜਾ ਹੁੰਦਾ।
ਉਹ ਦੇ ਦੇ ਯਾਰ ਬਾਬਾ।
ਕਹਿ ਦੇ ਇੱਕੋ ਛੰਡ ਕੇ।
ਕਿੰਨੇ ਪੱਚੀ ਆਖਿਆ ਨਾ?
ਹਾਂ
ਚੱਲ ਤੂੰ ਯਾਰ ਤੇਈ ਦੀ ਲੈ ਜਾ।
ਤੂੰ ਤਾਂ ਵੀਹ ਦੀ ਵੀ ਕਹੇਗਾ ਉਹਨੇ ਫੜਾ ਪੂਰੇ ਬਾਰਾਂ ਦੀ ਵੇਚਤੀ।
ਹਾਂ ਦੱਸ।
ਜਾ ਪਾਲਾ ਕੁਛ ਪਾਲਾ ਯਾਰ ਬਾਬਾ ਹੁਣ ਸਹੀ ਆ।
ਉਹ ਨਹੀਂ ਆ ਭਰਾਵਾ, ਕਿੱਥੇ ਆਪਦੀ ਨੀ, ਉਹ ਕਿੱਥੇ ਆ
ਉਹਨੇ ਉਹ ਨਵਾਂ ਬੰਦਾ, ਉਹਨੇ ਪਾਣਾ ਵੀਡੀਓ ਵੇਖ ਕੇ ਆਇਆ ਕਸਮ ਨਾਲ।
ਉਹ ਨਵਾਂ ਬਾਈ ਕੀ ਮੇਰੀ ਗੱਲ ਸੁਣ, ਬੱਚੇ ਹੀ ਮਗਰ ਬਾਰਾਂ ਹਜ਼ਾਰ ਦੇ ਬੱਚੇ ਹੀ ਆ ਮਗਰ ਬੱਕਰੀ ਦੇ,
ਕਿੱਧਰ ਗਿਆ ਹੈਪੀ?
ਹਾਂ ਪਾਲਾ ਕੁਛ ਹੋ ਕੇ
ਦੋ ਬੱਚੇ ਆ ਪਿੱਛੇ ਯਾਰ, ਐ ਨਹੀਂ ਇੰਨਾ ਨਹੀਂ ਧੱਕਾ।
ਲੈ ਹਾਂ ਜਾਂ ਨਾ ਹੋਊਗੀ ਹੁਣ ਇੱਕੋ ਹੀ ਕਹਿ ਦੇ, ਇੱਕੋ ਹੀ ਤੂੰ ਹੀ ਕਹਿਣੀ ਆ।
ਦੱਸ। ਪੂਰੇ ਦੀ ਲੈ ਲੈ।
ਗੋਡੀ ਦੀ ਲੈ ਜਾ ਵੇਖ ਬਸ।
ਆ ਲੈ ਤੇਰਾਂ ਦੀ ਹੋ ਗਈ, ਜਾ ਹੋ ਗਈ।
ਉਹ ਨਹੀਂ ਯਾਰ, ਉਹ ਨਹੀਂ ਬਾਈ, ਉਹ ਨਹੀਂ ਚੌਦਾਂ ਦੀ
ਉਹ ਜਾ ਹੋ ਗਈ ਯਾਰ, ਮਾਰੀ ਆਪਾਂ ਹੋ ਗਈ
ਅਸਰ ਖਮਸ ਦੀ
ਲੈ ਜਾ।
ਪੂਰੇ
ਹੋਊਗੀ,
ਉਹ ਨਹੀਂ ਬਾਈ ਯਾਰ, ਨਹੀਂ ਯਾਰ, ਉਹ ਘਟਾਉਂਦੀ ਆ ਪੈਸੇ, ਘਟਾਉਂਦੀ ਆ ਉਹ
ਚੌਦਾਂ ਦੀ ਹੋ ਗਈ ਯਾਰ। ਓਏ ਹੋ ਗਈ ਯਾਰ, ਜਾ ਬੱਬੂ ਕਹਿ ਰਿਹਾ, ਬੱਬੂ ਤੇ ਨਹੀਂ ਮੋੜਦੇ। ਹੋ ਗਈ ਯਾਰ ਚੌਦਾਂ ਹਜ਼ਾਰ ਦੀ ਹੋ ਗਈ, ਹੋ
ਅਸਰ ਖਮਸ ਦੀ ਹੋਊਗੀ, ਅਸਰ ਖਮਸ ਦੀ।
ਉਹ ਨਹੀਂ ਯਾਰ,
ਗਈ।
ਨਹੀਂ
ਆਹੋ ਵਧੀ ਹਾਂ।
ਬਸ ਉਹ ਬੰਦੇ ਨੇ ਨਾ ਕਰਤੀ, ਦੇਣੀਆਂ ਦੇ ਦੇ।
ਲੈ ਕਰੀ ਬਾਈ, ਮੇਰੀ ਸੁਣ ਲੈ ਇੱਕ ਮਿੰਟ।
ਓ ਯਾਰ ਮੈਂ ਤੈਨੂੰ ਆਹ ਸਾਰਾ ਛੱਡ ਕੇ ਵੀਹ ਦੀ ਕਹਿਤੀ ਯਾਰ ਹੁਣ।
ਓਏ ਖੜ ਜਾਣ ਤੂੰ, ਮੇਰੀ ਸੁਣ ਲੈ, ਮੇਰੀ ਅੱਖ ਨਾਲ ਅੱਖ ਪਾ ਲਾ ਤੂੰ, ਮੈਂ ਤੈਨੂੰ ਦੱਸਾਂ।
ਭਾਈ ਆ ਭਾਈ
ਹਾਂ,
ਹਾਂ
ਲੱਖ ਲੱਖ
ਮੈਂ ਤੈਨੂੰ ਦੱਸਾਂ, ਇੱਕ
ਹਾਂ ਠੀਕ ਹੈ,
ਭਾਈ ਆ।
ਮਿੰਟ ਬਾਈ, ਬਾਈ ਮੁਕਾ ਦਿਆਂ, ਜਾਇਜ਼ ਮੁਕਾਊਂਗਾ, ਰੱਬ ਲੱਗ ਦੀ।
ਓ ਬਾਈ ਪੱਕੀ ਮਕਾ ਦੇ ਯਾਰ।
ਜਾਇਜ਼ ਮੁਕਾ ਦੇ ਯਾਰ,
ਗੱਲ ਸੁਣ ਲੈ ਮੇਰੀ।
ਹਾਂ।
ਲੈ ਵੀ ਸਾਢੇ ਚੌਦਾਂ ਦੀ ਹੋ ਗਈ ਓ,
ਜਾਇਜ਼ ਮੁਕਾ ਦੇ।
ਉਹ ਨਹੀਂ ਭਾਈ ਯਾਰ, ਨਹੀਂ ਯਾਰ, ਕਿੱਥੋਂ?
ਜਾ ਗਿਆਨੀ ਹੋ ਗਈ ਯਾਰ, ਜਾ ਹੋ ਗਈ ਯਾਰ,
ਨਹੀਂ ਨਹੀਂ ਯਾਰ,
ਓਏ ਹਜੇ ਵੀ ਨਹੀਂ ਮੰਨਦਾ, ਪੰਜ ਸੌ ਖਵਾਤਾ ਯਾਰ।
ਪਾਲਾ ਖੁਸ਼ ਹੋ ਕੇ, ਓ ਜਾ ਪਾਲਾ। ਹਾਂ
ਯਾਰ ਲਿਖਾਈ ਤੂੰ ਕਰਾ
ਓ ਲਿਖਾਈ ਕਰਾ ਲਈ ਯਾਰ, ਪੰਦਰਾਂ ਦੀ ਹੋ ਗਈ, ਲਿਖਾਈ ਕਰਾ ਦੀ।
ਹੋ ਗਈ ਯਾਰ, ਹੋ ਗਈ ਯਾਰ,
ਉਹ ਜਾ ਪੰਦਰਾਂ ਦੀ ਹੋ ਗਈ, ਲਿਖਾਈ ਕਰਾ ਦੀ।
ਲਿਖਾਈ ਕਰਾ ਦੀ, ਲਿਖਾਈ ਕਰਾ ਦੀ ਯਾਰ ਬਾਬਾ ਯਾਰ, ਆ ਬੰਨੇ ਹੱਥ ਯਾਰ, ਜਾ ਹੋ ਗਈ ਯਾਰ ਬਾਈ,
ਯਾਰ ਮੈਨੂੰ ਆਪ ਨੂੰ ਥੁੱਕਦੇ ਆ ਪੈਸੇ ਯਾਰ, ਨਹੀਂ ਯਾਰ।
ਵਾਹ ਹੁਣ ਨਾ ਪਾਈ ਯਾਰ।
ਪਾਲਾ।
ਉਹ ਨਹੀਂ, ਚੱਲ ਤੂੰ ਬਾਲਾ, ਚੱਲ ਉੱਨੀ ਦੀ ਲੈ ਜਾ, ਬਾਲਾ ਕਰ।
ਉਹ ਲਿਖਾਈ ਨਾ ਮਨ, ਉਹ ਭਰਾਵਾ ਨਹੀਂ ਲੱਗ ਜਾਂਦੇ, ਅਗਲੇ ਗਾਹਕ ਨਹੀਂ ਮੰਨਦੇ, ਮੈਂ ਕੀ ਕਰਾਂ।
ਹੋਰ ਲੈ, ਨਹੀਂ, ਕਿਉਂ ਨਹੀਂ ਲੈ ਕੇ ਜਾਂਦੇ ਯਾਰ?
ਦੋ ਸੌ।
ਹਾਂ ਪੰਦਰਾਂ ਦੀ ਲਿਖਾਈ ਉਹ ਕਰਾਊ,
ਉਹ ਲਿਖਾਈ ਆਪਦੀ ਆਪਦੀ ਕਰ ਲੈ ਯਾਰ, ਦਫਾ ਆਪਦੀ ਆਪਦੀ ਕਰ ਆਪਦੀ ਕਰ ਲੈ,
ਚੱਲ ਆਪਦੀ ਆਪਦੀ ਹੋ ਗਈ ਪੰਦਰਾਂ ਚ ਯਾਰ।
ਲਿਆ ਪੈਸੇ ਕਰਾ ਦੂਗਾ, ਕਰਾ ਦੂਗਾ।
ਚੱਲ ਠੀਕ ਆ, ਠੀਕ ਆ ਬਈ, ਮੰਨ ਗਿਆ।
ਕਿੰਨੇ ਚ?
ਕੀ ਸੋਹਣਾ ਬੰਬ ਡਿੱਗਦਾ ਪਿਆ
ਆਪੋ ਆਪਣੀ
ਉਹ ਆਪੋ ਆਪਣੀ ਲਿਖਾਈ ਬਾਈ,
ਉਧਰ, ਕਰਾਓ ਜੀ ਕਾਊਂਟਰ ਤੇ।
ਆ ਆ ਨਾ ਕਰਾ।
ਕੁਛ ਨਹੀਂ ਹੁੰਦਾ। ਲੈ ਜਾ ਬੱਕਰੀ, ਦੋ ਬੱਚੇ ਆ, ਮਾੜੀ ਨਹੀਂ ਗੀ, ਕੁਛ ਨਹੀਂ ਹੁੰਦਾ, ਸੌ ਪਿੱਛੇ ਨਾ ਛੱਡ ਬੱਕਰੀ,
ਸੌ ਹੀ ਰਿਹਾ।
ਚੈੱਕ ਕਰ ਲੈ ਬਾਈ।
ਜਮਾ ਯਾਰ, ਓਕੇ ਆ, ਬੱਚੇ ਛੱਡ।
ਛੱਡ ਬਈ।
ਉਹ ਬਾਈ ਦਸ ਹਜ਼ਾਰ ਦੇ ਤਾਂ ਬੱਚੇ ਹੀ ਆ।
ਬੱਚੇ ਲਿਆ ਬੱਚੇ, ਇੱਕ ਮਿੰਟ।
ਆ ਪੰਜ ਪੰਜ ਹਜ਼ਾਰ ਦੇ ਤਾਂ ਅੱਜ ਬੱਚੇ ਆ
ਉਹ ਯਾਰ ਦੇ ਦੇ ਕਰ ਲਓ, ਖੁੱਲਾ ਕਰ ਲਓ, ਥਾਂ ਵਿਖਾ ਦਿਓ ਬੱਚੇ ਛੱਡ ਕੇ।
ਓ ਯਾਰ ਮਾੜਾ ਯਾਰ ਬਾਬਾ, ਸਾਈਡ ਤੇ ਹੋਇਆ,
ਬਾਈ, ਮਾੜੇ ਮਾੜੇ ਖੁੱਲੇ ਹੋ
ਤੇਜੇ
ਹੋਰ ਬਾਈ ਖੋਲੇ ਟੱਪਦਾ।
ਬੱਕਰੀ ਦਾ ਹੋਇਆ, ਤੇਰਾ ਨਹੀਂ।
ਖੁਰਨੀ ਨਹੀਂ ਬੰਦੇ ਨੂੰ ਤਾਂ ਮੇਰਾ ਵੀ ਕੀ ਚੱਕਰ ਆ, ਬੱਚੇ ਛੱਡ ਉਹ
ਨੇੜੇ ਹੋ ਜੇ ਬੱਚੇ ਤਾਂ ਨੇੜੇ ਹੋ ਕੇ ਵਿਖਾਉਣੇ ਪੈਣੇ ਆ। ਤੇ ਆ ਵੀ ਛੱਡ ਕਰਾਂ।
ਓਏ ਸਹੀ ਆ ਬਾਈ ਯਾਰ, ਕੁਛ ਨਹੀਂ ਹੋਇਆ ਯਾਰ, ਮੈਂ ਬੈਠਾ।
ਤੇਰਾ ਉਹ ਭਰਾਵਾ, ਇਹਨੂੰ ਖੁੱਲੀ ਛੱਡ, ਪਰਾਂ ਹਟ।
ਖੜ ਜਾ ਯਾਰ,
ਨਹੀਂ ਨਹੀਂ, ਖੋਰਨਾ ਵੇਖ, ਇਹਨੂੰ ਖੁੱਲੀ ਛੱਡ ਬੱਕਰੀ, ਛੱਡ ਛੱਡ ਖੜ ਜਾ।
ਪਰੇ ਹੋ ਯਾਰ, ਆ ਫੜੀ ਫੜੀ ਹੋਈ।
ਉਹ ਕਿਉਂ ਉਲਝਦੇ ਆ ਇਹਨੂੰ?
ਵਿਛਾ ਦੇ ਬਾਈ, ਵਿਛਾ ਦੇ, ਬੱਕਰੀ ਆਪੇ ਚੱਲੂਗੀ।
ਲਓ ਵੀ ਵੇਖ ਬੱਚਾ, ਬੱਚੇ ਦੋ ਆ।
ਹਾਂ,
ਇਹਨਾਂ ਨੂੰ ਧਾਰਾ ਹੀ ਨਹੀਂ ਮਾਰ।
ਲੈ ਦੋ ਸੌ ਮੋਟਰਸਾਈਕਲ ਵਾਲਾ।
ਚਿੱਚੜ ਪੱਟਿਆ ਅੱਜ ਮੈਂ ਤੇ ਲੱਗਿਆ ਗਿਆਨੀ ਨੇ।
ਗਿਆਨੀ ਦੇ ਲੱਗਿਆ ਸੀਗਾ।
ਜਮਾ ਓਕੇ ਆ ਬਾਈ ਯਾਰ, ਕਿਸੇ ਗੱਲ ਦੀ ਭੋਰਾ ਟੈਨਸ਼ਨ ਹੀ ਨਾ ਲੈ।
ਹਾਂਜੀ ਓਏ ਆਓ ਜੀ ਕਾਊਂਟਰ ਤੇ ਆ ਜਾਓ, ਮਿੰਟ ਮਾਰੋ, ਲਿਖਾਈ ਕਰਾਣਾ,
ਚਿੱਚੜ ਗਿਆਨੀ।
ਚਲੋ ਵੀ ਗੂਗਲ ਪੇ ਕਰਾਉਣੀ ਆ।
ਪੈਸੇ ਲੈ ਲਓ।
ਪਵਨਾ ਕਿੱਥੇ ਆ?
ਮੈਂ ਗਾਰੰਟੀ ਨਹੀਂ ਲੈਂਦਾ ਪਰ ਬੱਕਰੀ।
ਠੀਕ ਆ ਬਾਈ।
ਇਹਨਾਂ।
ਇਸੇ ਤਰ੍ਹਾਂ ਦੋਸਤੋ ਤੁਹਾਨੂੰ ਅਗਲੀ ਵੀਡੀਓ ਵਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।